Have a plane. How are we feeling today?
Yeah, I'm fine, and weather also good. This is my first time experience. My name is Dr. Gurinderpal Singh Josan, founder of Saragarhi Foundation and Sikhs in America. I'm proud to be a Sikh, and today we are jumping for a tribute, offer to tribute to 125th anniversary of Saragarhi Foundation and 21 Brave Hearts.
25 ਅਪ੍ਰੈਲ ਨੂੰ ਸਾਰਾਗੜ੍ਹੀ ਫਾਊਂਡੇਸ਼ਨ ਦੇ ਸਿੱਖਸ ਇਨ ਅਮਰੀਕਾ ਸੰਸਥਾਵਾਂ ਦੇ ਸੰਸਥਾਪਕ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ ਨੇ ਨਿਵੇਕਲੇ ਤੇ ਵਿਲੱਖਣ ਢੰਗ ਨਾਲ ਸਾਰਾਗੜ੍ਹੀ ਦੇ 21 ਸੂਰਬੀਰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਜਿਸ ਵਿੱਚ ਡਾਕਟਰ ਜੋਸ਼ਨ ਨੇ 15,000 ਫੁੱਟ ਦੀ ਉਚਾਈ ਤੋਂ ਕੇਸਰੀ ਨਿਸ਼ਾਨ ਸਾਹਿਬ ਦੇ ਨਾਲ ਹਵਾਈ ਜਹਾਜ਼ ਵਿੱਚੋਂ ਛਾਲ ਮਾਰ ਕੇ ਸਾਰਾਗੜ੍ਹੀ ਜੰਗ ਨੂੰ ਸਮਰਪਿਤ ਕੀਤਾ ਹੈ। ਇਸ ਕੇਸਰੀ ਨਿਸ਼ਾਨ ਸਾਹਿਬ ਨੂੰ ਸਾਰਾਗੜ੍ਹੀ ਵਾਲੀ 4 ਸਿੱਖ ਬਟਾਲੀਅਨ ਦੇ ਸੇਵਾ ਮੁਕਤ ਸੂਬੇਦਾਰ ਸੁਖਦੇਵ ਸਿੰਘ ਵੱਲੋਂ ਮੁਹੱਈਆ ਕਰਵਾਇਆ ਗਿਆ, ਜਦਕਿ ਸਰਦਾਰ ਹਰਵਿੰਦਰ ਸਿੰਘ ਦੀ ਸਲਾਹ ਮੁਤਾਬਿਕ ਡਾਕਟਰ ਜੋਸ਼ਨ ਨੇ ਇਸ ਕਾਰਜ ਵਾਸਤੇ ਆਪਣੀ ਸੱਜੀ ਬਾਂਹ ਨੂੰ ਡੰਡੇ ਵਜੋਂ ਵਰਤਿਆ। ਡਾਕਟਰ ਜੋਸ਼ਨ ਮੁਤਾਬਿਕ 15 ਸਵਾਰੀਆਂ ਵਾਲੇ ਛੋਟੇ ਜਹਾਜ਼ ਵਿੱਚੋਂ ਪਹਿਲਾਂ ਵੀਡੀਓਗ੍ਰਾਫਰ ਮਿਸਟਰ ਕੋਨ ਨੇ ਛਾਲ ਮਾਰੀ, ਫਿਰ ਡਾਕਟਰ ਜੋਸ਼ਨ ਨੇ ਮਿਸਟਰ ਕਾਲ ਦੇ ਨਾਲ ਜੰਪ ਕੀਤਾ। ਉਸ ਸਮੇਂ ਡਰ ਨਾਮ ਦਾ ਕੋਈ ਛੋਹ ਟਿਕਾਣਾ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਸਦਕਾ ਇਵੇਂ ਲੱਗ ਰਿਹਾ ਸੀ ਜਿਵੇਂ ਜਹਾਜ਼ ਦੇ ਬੈਂਚ ਤੋਂ ਉੱਠ ਕੇ ਨਿਡਰਤਾ ਤੋਂ ਪੂਰੇ ਹੌਸਲੇ ਨਾਲ ਬੱਦਲਾਂ ਉੱਪਰ ਕੇ ਤੋੜਦੇ ਤੈਰਦੇ ਹੋਏ ਤਸਵੀਰਾਂ ਖਿਚਵਾਈਆਂ। ਇਸ ਸਮੇਂ ਡਾਕਟਰ ਜੋਬਨ ਵੱਲੋਂ 21 ਜਾਂਬਾਜ਼ ਅਣਖੀ ਸੂਰਬੀਰਾਂ ਦਾ ਨਾਮ ਲੈ ਕੇ ਖਾਲਸਾਈ ਜੈਕਾਰੇ ਗੂੰਜਦੇ ਹੋਏ ਨਿਸ਼ਾਨ ਸਾਹਿਬ ਲਹਿਰਾਇਆ ਗਿਆ। ਤਕਰੀਬਨ 6 ਮਿੰਟਾਂ ਤੱਕ ਨੀਲੇ ਆਸਮਾਨ ਤੇ ਬੱਦਲਾਂ ਵਿੱਚ ਤਕਰੀਬਨ -15 ਡਿਗਰੀ ਸੈਲਸੀਅਸ ਤਾਪਮਾਨ ਵਿੱਚ ਕਲਾਬਾਜ਼ੀਆਂ ਕਰਦੇ ਹੋਏ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਹੈ ਤੇ ਫਿਰ 9000 ਫੁੱਟ ਹੇਠਾਂ ਆ ਕੇ ਪੈਰਾਸ਼ੂਟ ਖੋਲ੍ਹਿਆ ਤੇ ਬਾਕੀ ਦਾ 6000 ਫੁੱਟ ਦਾ ਸਫ਼ਰ ਤੈਅ ਕਰਕੇ ਜ਼ਮੀਨ ਉੱਤੇ ਕਦਮ ਰੱਖੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਹਾਜ਼ ਵਿੱਚੋਂ ਛਾਲ ਮਾਰਨ ਤੋਂ ਬਾਅਦ 120 ਮੀਲ ਦੀ ਤੇਜ਼ੀ ਗਤੀ ਨਾਲ ਹਵਾ ਵੱਜਦੀ ਹੈ। ਡਾਕਟਰ ਜੋਸ਼ਨ ਤੋਂ ਬਾਅਦ ਸੰਸਥਾ ਦੇ ਨੌਜਵਾਨ ਮੈਂਬਰ ਪੂਰਨਜੀਤ ਸਿੰਘ ਅਰੋੜਾ ਨੇ ਵੀ ਜੰਪ ਕਰਦੇ ਹੋਏ ਆਪਣਾ ਯੋਗਦਾਨ ਪਾਇਆ।
Yeah, let me give you a hand up. Congratulations.
Great experience.
Have a good time?
Yes, excellent. Sikhs in America, Saragarhi Foundation.
Sikhs in America, baby!
Great man. Today I tribute to 21 Sikh soldiers of Saragarhi. Great battle. Thanks you very much.
Thank you.
And have a fun time.
All right.